ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ Harpreet kaur dhuri. ਸੋ ਸਾਥੀਓ, ਬੂਟਾ ਸਿੰਘ ਗਿਆਨੀ, ਗਗਨ ਪੱਤਰਕਾਰ, ਕੁਲਦੀਪ ਸਿੰਘ ਸਰਪੰਚ ਚੰਦਭਾਨ ਤੋਂ, ਅੱਜ ਇਹਨਾਂ ਬਾਰੇ ਗੱਲਬਾਤ ਕਰਨੀ ਆ ਆਪਾਂ ਨੇ। ਪਹਿਲਾਂ ਇੱਕ ਮੈਂ ਵੀਡੀਓ ਦਿਖਾਉਣੀ ਆ ਜੋ ਕਈ ਪੱਤਰਕਾਰ, ਕੁਝ ਕੁ ਪੱਤਰਕਾਰ ਕਹਿ ਰਹੇ ਨੇ ਵੀ ਅਸੀਂ ਨੇ ਸੱਚ ਦਿਖਾਇਆ, ਬਾਅਦ ਦੇ ਵਿੱਚ ਜਾ ਕੇ ਵਾਹ ਵਾਹ ਖੱਟ ਰਹੇ ਨੇ ਜਿਹੜੇ ਜਿਹੜੇ ਕਹਿੰਦੇ ਨੇ ਅਸੀਂ ਨੇ ਸੱਚਾਈ ਦਿਖਾਈ ਆ। ਸੋ ਆ ਵੀਡੀਓ ਦੇਖੋ ਤੁਸੀਂ ਪਹਿਲਾਂ, ਫਿਰ ਆਪਾਂ ਇਸ ਮੁੱਦੇ ਤੇ ਗੱਲਬਾਤ ਕਰਦੇ ਹਾਂ।
ਆ ਦੇਖ, ਗਮਦੂਰ ਸਿੰਘ ਪੱਪੂ ਜਾ ਰਿਹਾ। ਗਗਨ ਸਿੱਧੂ, ਤੂੰ ਆਪਣੇ ਆਪ ਨੂੰ ਪੱਤਰਕਾਰ ਸਮਝਦੀ ਐ ਭੈਣੇ? ਸਾਹਮਣੇ ਦੇਖ, ਇਹ ਕੋਈ ਉਹਦੇ ਘਰ ਦਾ ਦਰਵਾਜ਼ਾ ਨਹੀਂ, ਇਹ ਕੋਈ ਘਰ ਨਹੀਂ ਹੈਗਾ ਉਹਦਾ। ਪੁਲਿਸ ਦੇ ਨਾਲ ਦੇਖ ਸਾਹਮਣੇ ਕਿਵੇਂ ਸ਼ਰੇਆਮ ਰਲ ਕੇ, ਦੇਖ ਉੱਪਰ, ਉੱਪਰ ਦੇਖ ਕਿਵੇਂ ਪੁਲਿਸ ਦੇਖ, ਇੱਥੇ ਪੁਲਿਸ ਦੇਖ ਕਿਵੇਂ ਕਿਵੇਂ ਫਾਇਰਿੰਗ ਕਰਨ ਰਿਹਾ, ਕਿਵੇਂ ਕਰ ਰਿਹਾ ਸਭ ਕੁਝ। ਦੇਖ ਸਾਹਮਣੇ ਦੇਖ ਕਿਵੇਂ ਇੱਕ ਆਮ ਬੰਦੇ ਨੂੰ ਕੁੱਟਿਆ ਜਾ ਰਿਹਾ ਸੀ। ਦੇਖ ਦੇਖ ਆ ਹਾਲਾਤ ਦੇਖ ਕਿਵੇਂ ਗਮਦੂਰ ਸਿੰਘ ਪੱਪੂ ਔਰ ਜੱਜੀ ਹਰਵਿੰਦਰ ਸਿੰਘ ਜੱਜੀ ਹੈ ਜਿਹੜਾ, ਤੇ ਕਿਵੇਂ ਉਹਨਾਂ ਦੇ ਹੱਥਾਂ ਦੇ ਵਿੱਚ ਪਿਸਟਲ ਨੇ। ਕਿਤੇ ਉਹਨਾਂ ਦੇ ਹੱਥਾਂ ਦੇ ਵਿੱਚ ਗਮਦੂਰ ਸਿੰਘ ਪੱਪੂ ਦੇ ਪਿਸਟਲ ਨਜ਼ਰ ਆਉਂਦੇ ਨੇ ਤੇ ਕਿਤੇ ਰਾਈਫਲ। ਜਿਹੜੀ ਤੂੰ ਇਹ ਗੱਲ ਕਹਿਨੀ ਹੈ ਕਿ ਉਹਦੇ ਘਰ ਜਾ ਕੇ ਕਿ ਇਹਨਾਂ ਦੇ ਘਰ ਵਿੱਚ ਤਾਂ ਕੱਲੀਆਂ ਔਰਤਾਂ ਸੀ, ਸਾਹਮਣੇ ਦੇਖ ਗਮਦੂਰ ਸਿੰਘ ਪੱਪੂ ਦੇ ਹੱਥ 'ਚ ਪਿਸਟਲ ਦੇਖ ਸਾਹਮਣੇ ਜਾ ਰਿਹਾ। ਇਹ ਕੋਈ ਘਰ ਦੀਆਂ ਤਸਵੀਰਾਂ ਨੇ? ਉਹਦੇ ਸਾਹਮਣੇ ਰੋਡ ਦੀਆਂ ਤਸਵੀਰਾਂ ਨੇ, ਨਜ਼ਰ ਆ ਰਿਹਾ। ਦੇਖ ਸਾਹਮਣੇ ਗਮਦੂਰ ਸਿੰਘ ਪੱਪੂ ਔਰ ਉਸ ਦੇ ਨਾਲ ਜਿਹੜੇ ਬਾਹਰੋਂ ਬੁਲਾਏ ਹੋਏ ਬੰਦੇ ਸਾਹਮਣੇ ਨਜ਼ਰ ਆ ਰਹੇ ਆ ਤਸਵੀਰਾਂ।
ਸੋ ਸਾਥੀਓ, ਵੀਡੀਓ ਵੀ ਵੈਸੇ ਬਹੁਤ ਵਾਇਰਲ ਹੋ ਰਹੀ ਆ, ਤੁਸੀਂ ਦੇਖੀ ਹੋਈ ਆ। ਕੁਝ ਕੁ ਪੱਤਰਕਾਰ ਪੱਤਰਕਾਰਾਂ ਦੀਆਂ ਲੱਤਾਂ ਖਿੱਚ ਰਹੇ ਨੇ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿ ਚੁੱਕੀ ਆ ਇਹ ਗੱਲ, ਕਹਾਵਤ ਉਹ ਸੱਚ ਕਰ ਦਿੱਤੀ ਆ। ਬੂਟਾ ਸਿੰਘ ਗਿਆਨੀ ਦੀ ਗੱਲ ਕਰੀਏ, ਪਹਿਲਾਂ ਵੀ ਮਜ਼ਦੂਰਾਂ ਦੇ ਹੱਕਾਂ ਦੀ, ਹਿੱਤਾਂ ਦੀ ਉਹ ਲੜਾਈ ਲੜਦੇ ਆ ਰਹੇ ਨੇ, ਬੋਲਦੇ ਆ ਰਹੇ ਨੇ, ਤੇ ਹੁਣ ਵੀ ਉਹਨਾਂ ਨੇ ਜਿਹਦਾ ਪੱਖ ਕਰਨਾ ਚਾਹੀਦਾ ਸੀ ਉਹਦਾ ਕੀਤਾ। ਤੇ ਗਗਨ ਪੱਤਰਕਾਰ ਭੈਣ ਗੱਲ ਕਰ ਰਹੀ ਆ ਵੀ ਕੁਲਦੀਪ ਸਰਪੰਚ ਕਹਿ ਰਿਹਾ ਮੈਨੂੰ ਵੀ ਭੈਣੇ ਮੈਂ ਹੋਰ ਤੈਨੂੰ ਕੀ ਆਖਾਂ। ਦੱਸ ਗਗਨ ਪੱਤਰਕਾਰ ਭੈਣੇ, ਹੋਰ ਤੈਨੂੰ ਆਖੇ ਵੀ ਕੀ ਉਹ? ਹੁਣ ਬੂਟਾ ਸਿੰਘ ਗਿਆਨੀ ਨੂੰ ਤੂੰ ਬੋਲ ਚੁੱਕੀ ਆ ਵੀ ਮੈਨੂੰ ਕਹਿ ਰਹੇ ਨੇ ਵੀ ਪੈਸੇ ਖਾਂਦੀ ਆ ਇਹ।
ਹੁਣ ਤੇਰੇ ਉੱਤੇ ਕੋਈ ਟਿੱਪਾ ਟਿੱਪਣੀ ਤਾਂ ਉਹਨੇ ਕੀਤੀ ਨਹੀਂ, ਇੱਕ ਭੈਣ ਹੀ ਬੋਲਿਆ ਵੀ ਭੈਣੇ ਹੋਰ ਕੀ ਆਖਾਂ। ਜੇ ਤੈਨੂੰ ਉਲਟ ਬੋਲਦੇ ਨੇ, ਗਲਤ ਬੋਲਦੇ ਨੇ, ਫਿਰ ਤੂੰ ਕਹੇਂਗੀ ਵੀ ਮੈਨੂੰ ਗਲਤ ਬੋਲਦੇ ਨੇ। ਜਿਹੜੀ ਉਹ ਸੱਚਾਈ ਆ, ਸੱਚਾਈ ਮੌਕੇ ਤੇ ਤੁਸੀਂ ਜਾਂਦੇ, ਮੌਕੇ ਤੇ ਉੱਥੇ ਦੇਖਦੇ, ਜਿਨ੍ਹਾਂ ਬੀਬੀਆਂ ਭੈਣਾਂ ਦੀਆਂ ਗ੍ਰਿਫਤਾਰੀਆਂ ਨਜਾਇਜ਼ ਪਈਆਂ ਸੀਗੀਆਂ, ਉਹਨਾਂ ਨੂੰ ਛੱਡਿਆ ਗਿਆ। ਜਿਹੜਾ ਕੁਲਦੀਪ ਸਰਪੰਚ ਸੀਗਾ ਚੰਦਭਾਨ ਵਾਲੇ ਪਿੰਡ ਦਾ, ਉਹਦੀ ਗ੍ਰਿਫਤਾਰੀ ਪਈ, ਤਸ਼ੱਦਦ ਹੋਇਆ ਤੇ ਉਹ ਤਾਂ ਤੈਨੂੰ ਨਜ਼ਰ ਨਹੀਂ ਆਇਆ, ਉਹ ਤੈਨੇ ਦਿਖਾਇਆ ਨਹੀਂ ਹੈਗਾ। ਮੌਕੇ ਤੇ ਭੈਣ ਮੇਰੀਏ ਕਿਉਂ ਨਾ ਗਈ ਤੂੰ? ਮੌਕੇ ਤੇ ਜਾਂਦੀ, ਸਾਰਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉੱਥੇ ਕਰਦੀ, ਬਾਅਦ ਦੇ ਵਿੱਚ ਜਾ ਕੇ ਵਾਹਵਾ ਖੱਟਣੀ, ਇਹ ਕਿਹੜੀ ਤੇਰੀ ਬਹਾਦਰੀ ਆ? ਇੱਕ ਫੋਲੋਵਰਾਂ ਦੇ ਪਿੱਛੇ ਸੋਸ਼ਲ ਮੀਡੀਆ ਤੇ ਵੀਡੀਓ ਇੱਕ ਆਪਣੀ ਵੀ ਵੀਡੀਓ ਵਾਇਰਲ ਹੋ ਜੇ ਇੱਕ, ਉਹਦੇ ਪਿੱਛੇ ਆਪਾਂ ਮਤਲਬ ਕਿ ਇੰਨੀ ਕੁ ਬਦਨਾਮੀ ਖੱਟ ਲੈਂਦੇ ਆ ਕਿ ਆਪਾਂ ਨੂੰ ਜਿਹੜਾ ਸਮਾਜ ਆ, ਸਾਡਾ ਸਮਾਜ ਨਹੀਂ ਦਿਖਦਾ, ਸੱਚ ਝੂਠ ਨਹੀਂ ਦਿਖਦਾ ਹੈਗਾ। ਮੈਂ ਪਹਿਲਾਂ ਵੀ ਬੋਲੀ ਸੀਗੀ, ਜਿਹੜਾ SC ST act ਲੱਗਿਆ, ਜਿਨ੍ਹਾਂ ਨੇ ਲਾਇਆ ਮੁਲਾਜ਼ਮਾਂ ਨੇ, ਉਹ ਡੁੱਚਲ ਤਾਂ ਤੁਰੇ ਨਹੀਂ ਫਿਰਦੇ। ਜਾਂ ਫਿਰ ਜਿਹੜੇ ਪੱਤਰਕਾਰ ਮੌਕੇ ਤੇ ਗਏ ਸੀ, ਜਿਨ੍ਹਾਂ ਨੇ ਖਬਰਾਂ ਲਾਈਆਂ ਨੇ, ਸਪੋਰਟ ਕੀਤੀ ਆ, ਉਹ ਵੀ ਨਹੀਂ ਡੁੱਚਲ ਤੁਰੇ ਫਿਰਦੇ। ਤੁਸੀਂ ਇਹ ਗੱਲ ਕਹਿੰਦੇ ਹੋ ਵੀ ਅਸੀਂ ਸਿਆਣੇ ਆ, ਅਸੀਂ ਸਮਝਦਾਰ ਆ, ਸਾਨੂੰ ਸਾਰੇ ਕਾਸੇ ਦਾ ਪਤਾ। ਜਿਹੜੇ ਮੁਲਾਜ਼ਮ ਨੇ ਐਡੇ ਪੜ੍ਹੇ ਲਿਖੇ, ਐਡੀਆਂ ਐਡੀਆਂ ਕੁਰਸੀਆਂ ਤੇ ਬਹਿ ਗਏ, ਉਹਨਾਂ ਨੇ SC ST act ਲਾਤਾ ਤੇ ਇਹਨਾਂ ਨੂੰ ਬਾਹਰ ਕੱਢਤਾ, ਆਪਣਾ ਕੀ ਕਹਿੰਦੇ ਨੇ, ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢ ਦਿੱਤਾ ਬੀਬੀਆਂ ਭੈਣਾਂ ਨੂੰ। ਜਿਹੜੇ ਮਜ਼ਦੂਰ ਸੀਗੇ, ਜਿਹੜੇ ਕੁਲਦੀਪ ਸਰਪੰਚ ਦੇ ਨਾਲ ਬੀਬੀਆਂ ਭੈਣਾਂ ਅੰਦਰ ਗਈਆਂ ਸੀਗੀਆਂ ਤੇ ਉਹ ਮਤਲਬ ਕਿ ਅਣਦੇਖਾ ਕਰਤਾ, ਉਹਦੇ ਉੱਤੇ ਉਹੀ ਮਤਲਬ ਕਿ ਇਹਨਾਂ ਨੇ ਬਾਹਰ ਕੱਢ ਦਿੱਤੇ ਨੇ। ਇਹ ਨਹੀਂ ਹੁੰਦੀ ਭੈਣ ਮੇਰੀ ਇਹ ਗੱਲ। ਤੂੰ ਜਿਹੜੀ ਗੱਲ ਆ, ਜਿਹੜੀ ਗੱਲ ਸੱਚਾਈ ਦੀ ਆ, ਉਹ ਸੱਚਾਈ ਦਿਖਾਉਣੀ ਚਾਹੀਦੀ ਆ। ਐਵੇਂ ਕਿਸੇ ਨੂੰ ਦੱਬਣ ਦੀ ਕੋਸ਼ਿਸ਼ ਨਹੀਂ ਕਰੀਦੀ ਹੁੰਦੀ ਹੈਗੀ। ਫਿਰ ਉਦੂੰ ਬਾਅਦ ਦੇ ਵਿੱਚ ਇੱਕ ਵੀਡੀਓ ਵੀ ਮੇਰੀ ਵਾਇਰਲ ਹੋ ਜੇ, ਮੈਨੇ ਸੱਚ ਝੂਠ ਤੋਂ ਕੀ ਲੈਣਾ? ਸਾਡੇ ਜਿਹੜੇ ਮਜ਼ਦੂਰ ਨੇ, ਮਜ਼ਦੂਰਾਂ ਤੇ ਅੱਤਿਆਚਾਰ ਜ਼ੁਲਮ ਹੁੰਦੇ ਆਏ ਨੇ। ਇੱਕ ਵੀਡੀਓ ਵਾਇਰਲ ਹੋਈ ਆ, ਉੱਥੇ ਕਿਹਾ ਜਾ ਰਿਹਾ ਜੱਟ, ਕਹਿ ਰਹੇ ਨੇ ਜੀ ਲੋਕ ਸਾਨੂੰ ਜੱਟ ਕਿਹਾ ਜਾਂਦਾ। ਉਹ ਭਰਾਵੋ, ਤੁਹਾਨੂੰ ਤਾਂ ਜੱਟ ਇੱਕ ਵਾਰੀ ਦਿਖਿਆ, ਜਿਹੜਾ ਇੰਨੇ ਸਾਲਾਂ ਤੋਂ, ਇੰਨੇ ਸਦੀਆਂ ਤੋਂ ਸਾਡੇ ਮਜ਼ਦੂਰਾਂ ਨੂੰ ਇੱਕ ਨਾਮ ਤੋਂ ਨਹੀਂ, ਇੱਕ ਜਾਤੀ ਤੋਂ ਬੁਲਾਇਆ ਜਾਂਦਾ, ਉਹ ਨਹੀਂ ਤੁਹਾਨੂੰ ਦਿਖਿਆ। ਹੁਣ ਤੁਹਾਨੂੰ ਰੜਕ ਆਈ ਜੱਟ ਸ਼ਬਦ ਤੋਂ ਵੀ ਇਹ ਜਾਤੀਵਾਦ ਮਤਲਬ ਕਿ ਉਹ ਕਰ ਰਹੇ ਨੇ।
ਸੋ ਇਸ ਕਰਕੇ ਜਿਹੜੀ ਸੱਚਾਈ ਆ, ਉਹ ਸੱਚਾਈ ਬਿਆਨ ਕਰਨੀ ਚਾਹੀਦੀ ਆ, ਦਿਖਾਉਣੀ ਚਾਹੀਦੀ ਆ। ਤੁਸੀਂ ਇਹ ਨਾ ਕਰਿਆ ਕਰੋ ਵੀ ਮਤਲਬ ਕਿ ਦੂਜੇ ਪੱਤਰਕਾਰਾਂ ਨੂੰ ਨੀਵਾਂ ਦਿਖਾਉਣਾ, ਇਹ ਬਹੁਤੀ ਚੰਗੀ ਗੱਲ ਨਹੀਂ ਤੁਹਾਡੇ ਲਈ। ਸੋ ਇਹਦੇ ਉੱਤੇ ਕੁਲਦੀਪ ਸਰਪੰਚ ਦਾ, ਚੰਦਭਾਨ ਵਾਲੇ ਪਿੰਡ ਦਾ ਲਾਇਸੈਂਸ ਵੀ ਨਹੀਂ ਬਣਿਆ ਹੋਇਆ ਤੇ ਜਿਹੜੇ ਦੂਜੇ ਗਮਦੂਰ ਵਰਗੇ ਨੇ ਪਿੰਡਾਂ ਦੇ ਵਿੱਚ ਘੜੰਮ ਚੌਧਰੀ, ਉਹਨਾਂ ਦੇ ਲਾਇਸੈਂਸ ਵੀ ਬਣੇ ਹੋਏ ਨੇ, ਉਹਨਾਂ ਕੋਲੇ ਹਥਿਆਰ ਵੀ ਹੈਗੇ ਨੇ, ਪਿਸਟਲਾਂ ਵੀ ਹੈਗੀਆਂ ਨੇ, ਰਿਵਾਲਵਰ ਸਿੱਧਾ ਚਲਾ ਰਹੇ ਨੇ ਉਹ। ਉੱਤੇ ਨੂੰ ਤਾਂ ਉਹ ਫਾਇਰ ਕਰ ਨਹੀਂ ਰਹੇ, ਉਹ ਸਿੱਧਾ ਚਲਾ ਰਹੇ ਨੇ। ਗੋਲੀ ਮਾਰ ਕੇ ਤਾਂ ਦੇਖਦੇ, ਮਾਰ ਕੇ ਤਾਂ ਦੇਖਦੇ ਇੱਕ ਅੱਧੇ ਬੰਦੇ ਨੂੰ, ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਮਜ਼ਦੂਰਾਂ ਨੂੰ ਕਿਵੇਂ ਮਾਰੀਦਾ, ਕਿਵੇਂ ਦੱਬੀਦਾ ਇਹ ਮਜ਼ਦੂਰਾਂ ਨੂੰ। ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਸੀ, ਤੁਸੀਂ ਸਿੱਧੀ ਜਾ ਕੇ ਗੋਲੀ ਵਿੱਚ ਮਾਰ ਕੇ ਤਾਂ ਦੇਖਦੇ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਮਜ਼ਦੂਰਾਂ ਤੇ ਅਤਿਆਚਾਰ, ਜ਼ੁਲਮ, ਤਸ਼ੱਦਦ ਕਰੀਦਾ। ਸਾਰਾ ਕੁਝ ਸਾਹਮਣੇ ਹੋਣ ਦੀ ਬਜਾਏ ਤੁਸੀਂ ਮਤਲਬ ਕਿ ਐਵੇਂ ਇਸ ਗੱਲ ਨੂੰ ਠੰਡੇ ਪਾਉਣ ਦੀ, ਜਮਾਤੀ ਲੜਾਈ ਬਣਾਉਣ ਦੀ ਕੋਸ਼ਿਸ਼ ਤਾਂ ਕੀ ਕਰਨੀ ਸੀ ਇਹਨੂੰ? ਮਤਲਬ ਕਿ ਤੁਸੀਂ ਇਹ ਬੜ੍ਹਾਵਾ ਦੇ ਰਹੇ ਹੋ ਜਾਤੀ ਨੂੰ, ਤੁਸੀਂ ਬੜ੍ਹਾਵਾ ਦੇ ਰਹੇ ਹੋ। ਦੁਬਾਰੇ ਜਾ ਕੇ ਜਦੋਂ ਸੰਘਰਸ਼ ਚੱਲਿਆ ਸੀ, ਉਹਦੇ ਵਿੱਚ ਕੁਝ ਕੁ ਮੇਰੇ ਵੀਰ ਕਿਸਾਨ ਵੀ ਜਾ ਕੇ ਬੈਠੇ ਸੀਗੇ, ਉਹ ਉਹੀ ਬਹਿ ਗਏ, ਉਹਨਾਂ ਨੇ ਉਹੀ ਸਪੋਰਟ ਕਰ ਦਿੱਤੀ। ਸੋ ਇਹ ਘੜੰਮ ਚੌਧਰੀਆਂ ਦੀ ਮਤਲਬ ਕਿ ਹਮਾਇਤ ਜਿਹੜੇ ਕਰ ਰਹੇ ਨੇ, ਇਹ ਹੱਲਾਸ਼ੇਰੀ ਦੇ ਰਹੇ ਨੇ, ਸਹਿ ਦੇ ਰਹੇ ਨੇ ਵੀ ਹਾਂ, ਤੁਸੀਂ ਇਹਨਾਂ ਨਾਲ ਇਸ ਤਰ੍ਹਾਂ ਕਰਨਾ, ਤੁਸੀਂ ਇਸ ਤਰ੍ਹਾਂ ਕਰੋ। ਸੋ ਜਿਹੜੀਆਂ ਗ੍ਰਿਫਤਾਰੀਆਂ ਘੜੰਮ ਚੌਧਰੀਆਂ ਦੀਆਂ ਹੋਈਆਂ ਨਹੀਂ ਹੈਗੀਆਂ, ਗਮਦੂਰ ਵਰਗਿਆਂ ਦੀਆਂ, ਉਹ ਗ੍ਰਿਫਤਾਰੀਆਂ ਪੈਣੀਆਂ ਚਾਹੀਦੀਆਂ ਨੇ। ਜਿਵੇਂ ਸਾਡੇ ਮਜ਼ਦੂਰਾਂ ਨੂੰ ਬਿਨਾਂ ਹੀ ਦੇਖੇ ਨਜਾਇਜ਼ ਸਾਡੀਆਂ ਬੀਬੀਆਂ ਨਾਲ ਇੰਨਾ ਧੱਕਾ ਕੀਤਾ, ਉਹਨਾਂ ਦੀਆਂ ਵੀ ਗ੍ਰਿਫਤਾਰੀਆਂ ਬਰਾਬਰ ਪੈਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਪਰ ਉਹ ਸ਼ਰੇਆਮ ਖੁੱਲ੍ਹਾ ਫਿਰ ਰਹੇ ਨੇ ਬਾਹਰੇ, ਉਹਨਾਂ ਨੂੰ ਕੋਈ ਦੇਖ ਨਹੀਂ ਰਿਹਾ ਹੈਗਾ। SC ST act ਲਾ ਤਾਂ ਜ਼ਰੂਰ ਦਿੱਤਾ, ਪਰ ਉਹਨਾਂ ਦੀਆਂ ਗ੍ਰਿਫਤਾਰੀਆਂ ਨਹੀਂ ਪਈਆਂ। ਗ੍ਰਿਫਤਾਰੀਆਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਸਾਥੀਓ, ਇਹਦੇ ਉੱਤੇ ਵੀ ਵਿਚਾਰਨ ਦੀ, ਸੋਚਣ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਸੋ ਇੰਨਾ ਕੁ ਕਹਿੰਦੀ ਹੋਈ ਮੈਂ ਆਪਦੀ ਗੱਲ ਸਮਾਪਤ ਕਰਦੀ ਹਾਂ। ਜੈ ਭੀਮ, ਜੈ ਭਾਰਤ।